ਪੰਜਾਬ ਦੀ ਡਿਵੈਲਪਮੈਂਟ ਨੂੰ ਲੈ ਕੇ, ਪੰਜਾਬ ਦੀ ਪ੍ਰੋਗਰੈਸ ਨੂੰ ਲੈ ਕੇ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ ਹੋਈ, ਜਿਹਦੇ ਵਿੱਚ ਬਹੁਤ ਸਾਰੇ ਮਹੱਤਵਪੂਰਨ ਫੈਸਲੇ ਜਿਹੜੇ ਨੇਗੇ ਉਹ ਪੰਜਾਬ ਦੇ ਵੱਖ-ਵੱਖ ਡਿਪਾਰਟਮੈਂਟਾਂ 'ਚ ਲਏ ਗਏ, ਜਿਹਦੇ ਵਿੱਚ ਸਭ ਤੋਂ ਪਹਿਲਾਂ ਦਾ Punjab Management and Transfer Municipal Act 2020 ਦੀ ਧਾਰਾ 4 ਦੇ ਤਹਿਤ ਅਸੀਂ ਜਿਹੜੀਆਂ ਜ਼ਮੀਨਾਂ, ਜਿਹੜੀਆਂ ਸ਼ਹਿਰੀ ਜ਼ਮੀਨਾਂ ਸੀ, ਮਿਊਂਸਪਲ ਕਮੇਟੀ ਦੀਆਂ ਜ਼ਮੀਨਾਂ, ਉਹ ਜ਼ਮੀਨਾਂ ਜਦੋਂ ਡਿਪਾਰਟਮੈਂਟਾਂ ਦੇ ਅੰਦਰ ਤਬਦੀਲ ਹੁੰਦੀਆਂ ਸੀ, ਇੱਕ ਡਿਪਾਰਟਮੈਂਟ ਤੋਂ ਦੂਸਰੇ ਡਿਪਾਰਟਮੈਂਟ ਜਾਂਦੀਆਂ ਸੀ, ਮੰਨ ਲਓ ਉਹਨਾਂ ਨੇ ਕਿਸੇ ਕੋਈ ਜਗ੍ਹਾ ਮਿਊਂਸਪਲ ਕਮੇਟੀ ਦੀ ਖਾਲੀ ਪਈ ਆ, ਉਹ ਕਿਸੇ ਕਾਲਜ ਨੂੰ ਦੇਣੀ ਆ ਜਾਂ ਕਿਸੇ ਸੰਸਥਾ ਨੂੰ ਦੇਣੀ ਆ, ਤਾਂ ਉਦੋਂ ਡਿਫਰੈਂਟ ਜਿਹੜੇ ਡਿਪਾਰਟਮੈਂਟਾਂ 'ਚ ਅੜਿੱਕੇ ਬਣਦੇ ਸੀਗੇ ਔਰ ਬਹੁਤ ਸਾਰੀਆਂ ਜਿਹੜੀਆਂ ਕੰਪਲਿਕੇਸ਼ਨਸ ਆਉਂਦੀਆਂ ਸੀ, ਉਹਦੇ ਅੰਦਰ ਵੱਡੀ ਸੋਧ ਕੀਤੀ ਗਈ ਆ। ਅਸੀਂ ਇਹ ਸਾਰੇ ਅਧਿਕਾਰ ਜਿਹੜੇ ਨੇਗੇ ਉਹ ਮਾਨਯੋਗ ਡਿਪਟੀ ਕਮਿਸ਼ਨਰ ਦੀ ਅਗਵਾਈ ਵਾਲੀ ਕਮੇਟੀ ਨੂੰ ਦਿੱਤੇ ਨੇਗੇ। ਅਸੀਂ ਬੜਾ ਸਿੰਪਲੀਫਾਈ ਕੀਤਾਗਾ ਇਸ ਨੂੰ ਕਿ ਜਦੋਂ ਵੀ ਕੋਈ ਜ਼ਮੀਨ ਜਿਹੜੀ ਆ Punjab Management of Transfer of Municipal Act 2020 ਦੀ ਧਾਰਾ 4 ਦੇ ਅਧੀਨ ਜਦੋਂ ਉਹ ਕਿਸੇ ਵੀ ਜਨਤਕ ਖੇਤਰ ਨੂੰ ਦੇਣੀ ਆ, ਜਨਤਕ ਅਦਾਰੇ ਨੂੰ ਦੇਣੀ ਆ, ਯਾਨੀ ਕਿ ਵਿਦਇਨ ਡਿਪਾਰਟਮੈਂਟ ਦੇਣੀ ਆ, ਦੂਸਰੇ ਡਿਪਾਰਟਮੈਂਟ ਨੂੰ ਦੇਣੀ ਆ, ਕਿਸੇ ਵੀ ਸਰਕਾਰੀ ਡਿਪਾਰਟਮੈਂਟ ਨੂੰ ਦੇਣੀ ਆ ਜਾਂ ਜਨਤਕ ਪਰਪਸ ਲਈ ਦੇਣੀ ਆ, ਤਾਂ ਡਿਪਟੀ ਕਮਿਸ਼ਨਰ ਸਾਹਿਬਾਨ ਦੀ ਅਗਵਾਈ ਦੇ ਵਿੱਚ ਜਿਹੜੀ ਆ ਇੱਕ ਕਮੇਟੀ ਗਠਿਤ ਹੋਊਗੀ, ਜਿਹਦੇ ਵਿੱਚ ਬਹੁਤ ਸਾਰੇ ਨੁਮਾਇੰਦੇ ਹੋਣਗੇ। ਉਹ ਸਾਰੇ ਨਿਰਧਾਰਤ ਕਰਨਗੇ ਕਿ ਕਿਸ ਤਰੀਕੇ ਦੇ ਨਾਲ ਜਿਹੜੀ ਆ ਉਹ ਲੀਜ਼ ਹੋਣੀ ਆ ਜਾਂ ਉਹਦੀ ਵਿਕਰੀ ਕਰਨੀ ਆ ਜਾਂ ਨਿਲਾਮੀ ਕਰਨੀ ਆ ਜਾਂ ਕਿਸ ਰੇਟ ਤੇ ਦੇਣੀ ਆ, ਤਾਂ ਕਿ ਜਿਹੜਾ ਉਹ ਜਲਦ ਕੰਮ ਹੋ ਜੇ। ਨਹੀਂ ਉਹ ਸਾਰੀਆਂ ਸਾਰੀਆਂ ਜਿਹੜੀਆਂ ਜ਼ਮੀਨਾਂ ਜਦੋਂ ਕਿਸੇ ਡਿਪਾਰਟਮੈਂਟ ਨੂੰ ਜਾਂਦੀਆਂ ਸੀ ਤਾਂ ਮਹੀਨਿਆਂ ਬੱਧੀ ਉਹ ਡਿਫਰੈਂਟ ਡਿਪਾਰਟਮੈਂਟ 'ਚ ਘੁੰਮਦੀਆਂ ਰਹਿੰਦੀਆਂ ਸੀਗੀਆਂ ਔਰ ਉਹਦੇ ਨਾਲ ਡਿਵੈਲਪਮੈਂਟ ਦੇ ਕੰਮ 'ਚ ਬਹੁਤ ਵੱਡਾ ਅੜਿੱਕਾ ਆਉਂਦਾ ਸੀਗਾ। ਮੇਰੇ ਯਾਦ ਆ, ਮੈਂ ਆਪਣਾ ਇੱਕ ਡਿਪਾਰਟਮੈਂਟ ਦੀ ਪੁਲਿਸ ਡਿਪਾਰਟਮੈਂਟ ਨੂੰ ਟ੍ਰਾਂਸਫਰ ਕਰਨੀ ਸੀ ਇੱਕ ਲੈਂਡ, ਤਾਂ ਘੱਟੋ ਘੱਟ ਉਹ 7-8 ਡਿਪਾਰਟਮੈਂਟਾਂ ਦੇ ਅੰਦਰ ਘੁੰਮਣ ਤੋਂ ਬਾਅਦ ਫਿਰ ਜਾ ਕੇ ਉਹ ਆਫਟਰ 6 ਮੰਥ ਜਿਹੜੀ ਆ ਉਹ ਜ਼ਮੀਨ ਅਲਾਟ ਹੋਈ ਆ। ਸੋ ਇਹਦੇ ਨਾਲ ਬਹੁਤ ਵੱਡਾ ਇੱਕ ਮੈਂ ਸਮਝਦਾ ਪ੍ਰਸ਼ਾਸਕੀ ਸੁਧਾਰ ਕਹਿ ਲਈਏ, ਸੋ ਬਹੁਤ ਵੱਡਾ ਸੁਧਾਰ ਜਿਹੜਾ ਹੋਇਆਗਾ। ਸੋ ਜਿਹੜੀਆਂ ਜ਼ਮੀਨਾਂ ਵਰਤੋਂਯੋਗ ਹੋਣਗੀਆਂ, ਉਹ ਇਸ ਐਕਟ ਦੇ ਅਧੀਨ ਜਿਹੜੀਆਂ ਟ੍ਰਾਂਸਫਰ ਹੋ ਜਾਣਗੀਆਂ। ਇਸ ਤੋਂ ਬਿਨਾਂ ਇੱਕ ਹੋਰ ਅਹਿਮ ਫੈਸਲਾ ਜਿਹੜਾ ਕਿ ਪੰਜਾਬ ਦੇ ਅੰਦਰ ਸਾਡੇ ਲੋਕਲ ਬਾਡੀਜ਼ ਦੇ ਅੰਦਰ, ਲੋਕਲ ਬਾਡੀ ਦੇ ਅੰਦਰ ਜਿਹੜੇ ਸਰਕਾਰੀ ਰਾਸਤੇ ਸੀਗੇ, ਜਿਹੜੇ ਸਰਕਾਰੀ ਰਾਸਤੇ ਸੀ, ਜਿਹਨੂੰ ਆਪਾਂ ਖਾਲ ਕਹਿ ਦਿੰਦੇ ਆ ਜਾਂ ਕੱਚੇ ਰਾਸਤੇ ਕਹਿ ਦਿੰਦੇ ਆ, ਬਹੁਤ ਸਾਰੇ ਰਾਸਤੇ ਜਿਹੜੇ ਉਹ ਸ਼ਹਿਰਾਂ ਦੇ ਅੰਦਰ ਆ ਜਾਂਦੇ ਸੀਗੇ, ਜਾਂ ਜਿਹੜੀਆਂ ਕਲੋਨੀਆਂ ਡਿਵੈਲਪ ਹੁੰਦੀਆਂ ਸੀ ਜਾਂ ਕੋਈ ਪ੍ਰੋਜੈਕਟ ਡਿਵੈਲਪ ਹੁੰਦਾ ਸੀਗਾ, ਸੋ ਉਹਦੇ ਅੰਦਰ ਉਹ ਆ ਜਾਂਦੇ ਸੀ, ਪਰ ਲੇਕਿਨ ਸਟੇਟ ਨੂੰ ਉਹਦਾ ਕੋਈ ਵੀ ਪੈਸਾ ਨਹੀਂ ਮਿਲਦਾ ਸੀਗਾ। ਸੋ ਅਸੀਂ ਹੁਣ ਇਹ ਲੋਕਲ ਬਾਡੀ ਪਹਿਲਾਂ ਦੂਸਰੇ ਡਿਪਾਰਟਮੈਂਟ 'ਚ ਕੀਤਾ ਸੀਗਾ, ਪਹਿਲਾਂ ਗਮਾਡਾ ਗਲਾਡਾ 'ਚ ਕੀਤਾ ਸੀਗਾ, ਤਾਂ ਅੱਜ ਅਸੀਂ ਲੋਕਲ ਬਾਡੀ ਦੀਆਂ ਜਿਹੜੇ ਜ਼ਮੀਨਾਂ ਆਈਆਂ ਹੋਈਆਂ ਨੇ ਉਹਨਾਂ ਵਿੱਚ ਵੀ ਕੀਤਾ ਗਿਆ ਕਿ ਉੱਥੋਂ ਵੀ ਜਿਹੜੇ ਸਾਨੂੰ ਪੈਸੇ ਨੇ ਉਹ ਆਉਣਗੇ, ਤਾਂ ਕਿ ਉਹ ਵੀ ਉਹਨੂੰ ਵੀ ਅਸੀਂ ਅੱਜ ਰਾਹ ਪੱਧਰਾ ਕੀਤਾ ਗਾ। ਇਹਨੂੰ ਵੀ ਅੱਜ ਮਨਜ਼ੂਰੀ ਜਿਹੜੀ ਮਿਲੀ ਆ, ਇਹਦੇ ਵਿੱਚ ਵੀ ਇੱਕ ਵੱਡਾ ਮੈਂ ਸਮਝਦਾ ਸੁਧਾਰ ਜਿਹੜਾ ਹੋਇਆਗਾ। ਇਸ ਤੋਂ ਬਿਨਾਂ ਜੇ ਗੱਲ ਕਰੀਏ ਪੰਜਾਬ ਦੇ ਪਾਪਰਾ ਐਕਟ ਦੀ, ਪਾਪਰਾ ਐਕਟ ਦੀ ਜਦੋਂ ਕੋਈ ਵੀ ਵਿਅਕਤੀ, ਛੋਟਾ ਕੋਲੋਨਾਈਜ਼ਰ ਜਾਂ ਵੱਡਾ ਕੋਲੋਨਾਈਜ਼ਰ, ਜਦੋਂ ਉਹ ਆਪਣੀ ਪ੍ਰੋਜੈਕਟ ਦੀ ਸੈਂਕਸ਼ਨ ਲੈਂਦਾ ਸੀਗਾ ਤਾਂ ਉਹਨੂੰ ਪਹਿਲੇ 5 ਸਾਲ ਦੀ ਸੈਂਕਸ਼ਨ ਮਿਲ ਜਾਂਦੀ ਸੀ ਔਰ ਉਸ ਤੋਂ ਬਾਅਦ ਲਗਾਤਾਰ ਸੈਂਕਸ਼ਨ ਸਾਲ ਬਾਅਦ ਵੱਧਦੀ ਰਹਿੰਦੀ ਸੀ, ਵੱਧਦੀ, ਕਦੇ ਸਾਲ, ਕਦੇ 2 ਸਾਲ। ਹੁਣ ਅਸੀਂ ਉਹਦੇ ਚੋਂ 1 ਏਕੜ ਪਿੱਛੇ 10,000 ਰੁਪਇਆ ਦੇ ਕੇ ਆਪਦਾ ਟਾਈਮ ਵਧਵਾ ਲੈਂਦਾ ਸੀਗਾ, 1 ਏਕੜ ਪਿੱਛੇ 10,000 ਰੁਪਇਆ। ਹੁਣ ਅਸੀਂ ਵਨ ਟਾਈਮ ਕੀਤਾ ਗਾ ਕਿ ਜਿੰਨੀਆਂ ਵੀ ਪਾਪਰਾ ਐਕਟ ਦੇ ਅਧੀਨ ਜੇ ਕਿਸੇ ਨੇ ਐਕਸਟੈਂਸ਼ਨ ਲੈਣੀ ਆ ਤਾਂ ਉਹ 3 ਸਾਲ ਤੱਕ ਐਕਸਟੈਂਸ਼ਨ ਲੈ ਸਕਦਾ ਗਾ। ਉਹਦੇ ਵਿੱਚ ਇੱਕ ਸ਼ਰਤ ਆ ਕਿ 25,000 ਰੁਪਇਆ ਪ੍ਰਤੀ ਏਕੜ, 25,000 ਰੁਪਇਆ ਪ੍ਰਤੀ ਏਕੜ ਜਿਹੜਾ ਹੈਗਾ, ਉਹਨੂੰ ਫੀ ਜਿਹੜੀ ਆ ਉਹ ਸਰਕਾਰ ਨੂੰ ਅਦਾ ਕਰਨੀ ਪਊਗੀ ਔਰ 3 ਸਾਲ ਲਈ ਹੋਊਗਾ, ਤਾਂ ਕਿ ਉਹ ਪ੍ਰੋਜੈਕਟ ਜਿਹੜਾ ਵਿਦਇਨ ਟਾਈਮ ਮੁਕੰਮਲ ਹੋਵੇ ਔਰ ਲੋਕਾਂ ਨੂੰ ਖੱਜਲ ਖੁਆਰੀ ਦਾ ਸਾਹਮਣਾ ਨਾ ਕਰਨਾ ਪਵੇ। ਨਹੀਂ ਛੋਟੇ ਸ਼ਹਿਰਾਂ 'ਚ, ਵੱਡੇ ਸ਼ਹਿਰਾਂ ਦੇ ਵਿੱਚ ਬਹੁਤ ਸਾਰਾ ਕਦੇ ਸਾਲ ਸਾਲਾਂ ਦਾ ਜਿਹੜੇ ਉਹ ਪ੍ਰੋਜੈਕਟ ਲਟਕਦੇ ਰਹਿੰਦੇ ਸੀ, ਉਹ ਸਾਲ ਸਾਲ ਦੀ ਐਕਸਟੈਂਸ਼ਨ ਲੈਂਦੇ ਰਹਿੰਦੇ ਸੀ ਕਿਉਂਕਿ 10,000 ਰੁਪਇਆ ਸੀ। ਹੁਣ ਉਹ ਯਾਨੀ ਕਿ ਵਨ ਟਾਈਮ ਜੇ ਉਹ 3 ਸਾਲ ਦੀ ਲੈਣਾ ਚਾਹੁੰਦਾ ਤਾਂ 75,000 ਰੁਪਇਆ ਪ੍ਰਤੀ ਏਕੜ, ਚਾਹੇ 10 ਏਕੜ ਦੀ ਹੋਵੇ, 5 ਏਕੜ ਦੀ ਹੋਵੇ, ਜਿੰਨੀ ਵੀ ਰਿਕੁਆਇਰਮੈਂਟ ਆ ਉਹਦੇ ਤਹਿਤ ਉਹ ਲੈ ਸਕਦਾ ਹੈਗਾ। ਇਹ ਵੀ ਇੱਕ ਅਹਿਮ ਫੈਸਲਾ ਅੱਜ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ ਹੋਇਆ। ਇਸ ਤੋਂ ਬਿਨਾਂ ਜਿਹੜੀ fixation of rates of chargeable FAR, FAR ਦੇ ਵਿੱਚ ਜਦੋਂ ਈ ਆਕਸ਼ਨ ਹੁੰਦੀ ਸੀ, FAR ਦੇ ਵਿੱਚ ਅਸੀਂ ਪਹਿਲਾਂ 50% ਜਿਹੜੇ ਉਹਦੇ ਚਾਰਜਿਸ ਹੁੰਦੇ ਸੀ, ਪਹਿਲਾਂ 50% ਚਾਰਜਿਸ ਹੁੰਦੇ ਸੀ FAR ਦੇ, ਯਾਨੀ ਕਿ ਜੇਕਰ ਤੁਸੀਂ ਜਿਹਨੂੰ ਆਪਾਂ ਕਹਿੰਦੇ ਫਲੋਰ ਏਰੀਆ ਵਧਾਉਣਾਗਾ ਤਾਂ 50% ਜਿਹੜਾ ਆਕਸ਼ਨ ਦੇ ਚਾਰਜ ਹੁੰਦੇ ਸੀ, ਉਹ ਕਿਸੇ ਨਾ ਕਿਸੇ ਕਰਕੇ ਆਕਸ਼ਨ ਜਿਹੜੀਆਂ ਸਿਰੇ ਨਹੀਂ ਚੜ੍ਹਦੀਆਂ ਸੀ। ਉਹ ਅੱਜ ਅਸੀਂ ਘਟਾ ਕੇ 25% ਕੀਤਾ ਗਿਆ ਤਾਂ ਕਿ ਲੋਕਾਂ ਨੂੰ ਇਹਦੇ ਨਾਲ ਬਹੁਤ ਵੱਡੀ ਰਾਹਤ ਹੋਊਗੀ ਔਰ ਜਿਹੜੀ ਸਾਡੇ ਪ੍ਰੋਜੈਕਟ ਨੇ ਉਹ ਵੀ ਸਮੇਂ ਸਿਰ ਪੂਰੇ ਹੋਣਗੇ। ਇਹ ਵੀ ਇੱਕ ਵੱਡੀ ਜਿਹੜੀ ਆ ਅਮੈਂਡਮੈਂਟ ਉਹ ਇਸ ਦੇ ਵਿੱਚ ਕੀਤੀ ਗਈ ਹੈ। ਇਸ ਤੋਂ ਬਿਨਾਂ ਪੰਜਾਬ ਦੇ ਜੇ ਮੈਂ ਗੱਲ ਕਰਾਂ, ਪੰਜਾਬ ਦੇ ਸਿਵਲ ਹਸਪਤਾਲ ਬਾਦਲ ਜ਼ਿਲ੍ਹਾ ਮੁਕਤਸਰ, ਸਿਵਲ ਹਸਪਤਾਲ ਖਡੂਰ ਸਾਹਿਬ ਜ਼ਿਲ੍ਹਾ ਤਰਨਤਾਰਨ, CHC Jalalabad ਜ਼ਿਲ੍ਹਾ ਫਾਜ਼ਿਲਕਾ, ਟਰਸ਼ਰੀ ਕੇਅਰ ਸੈਂਟਰ ਫਾਜ਼ਿਲਕਾ ਨੂੰ ਅਸੀਂ ਸਾਰੇ ਇਹਨਾਂ ਜਿਹੜੇ ਸਾਡੇ ਸੈਂਟਰ ਨੇ, ਸਿਵਲ ਹਸਪੀਟਲ ਨੇਗੇ, ਇਹਨਾਂ ਸਾਰਿਆਂ ਨੂੰ ਬਾਬਾ ਫਰੀਦ University of Health Sciences Faridkot ਦੇ ਅਧੀਨ ਜਿਹੜਾ ਟਰਾਂਸਫਰ ਕੀਤਾ ਗਾ। ਇਹ ਟੋਟਲ ਚਾਰ ਨੇ, ਮੁਕਤਸਰ, ਖਡੂਰ ਸਾਹਿਬ, ਜਿਹੜਾ ਜਲਾਲਾਬਾਦ ਤੇ ਫਾਜ਼ਿਲਕਾ। ਇਹ ਚਾਰ ਜਿਹੜੇ ਸੈਂਟਰ ਨੇਗੇ, ਇਹ ਅਸੀਂ ਬਾਬਾ ਫਰੀਦ ਦੇ ਅੰਦਰ ਜਿਹੜੇ ਉਹਨਾਂ ਦੀ ਜੁਰਿਸਡਿਕਸ਼ਨ ਜਿਹੜੀ ਉਹਦੇ ਅੰਦਰ ਲਿਆਂਦੀ ਆ ਤਾਂ ਕਿ ਲੋਕਾਂ ਦਾ ਅੱਛਾ ਇਲਾਜ ਹੋ ਸਕੇ।